A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਪਿੰਡ ਚਿੰਤਗੜ੍ਹ, ਜ਼ਿਲ੍ਹਾ ਰੋਪੜ, ਜੋ ਕੁਰਾਲੀ ਦੇ ਨੇੜੇ ਹੈ। ਸੋ ਅੱਜ ਅਸੀਂ ਇਸ ਪਿੰਡ ਦੇ ਵਿੱਚ ਆਏ ਹਾਂ। ਸਾਡੇ ਆਉਣ ਦਾ ਕਾਰਨ ਕੀ ਹੈ? ਕਿਉਂਕਿ ਇੱਥੇ ਇੱਕ ਬਹੁਤ ਜ਼ਿਆਦਾ ਗਰੀਬ ਪਰਿਵਾਰ, ਜਿਨ੍ਹਾਂ ਦਾ ਮੀਂਹ ਪੈਣ ਦੇ ਕਾਰਨ ਮਕਾਨ ਜੋ ਜਿੱਥੇ ਰਹਿੰਦੇ ਸੀ ਉਹ ਮਕਾਨ ਡਿੱਗ ਗਿਆ, ਮਕਾਨ ਦੀ ਛੱਤ ਡਿੱਗੀ। ਸੋ ਹੁਣ ਇਹ ਪਰਿਵਾਰ ਠੰਡ ਦੇ ਵਿੱਚ ਬੜਾ ਔਖਾ ਗੁਜ਼ਾਰਾ ਕਰ ਰਿਹਾ ਹੈ ਕੁਝ, ਕਿਉਂਕਿ ਜਿਹੜੀ ਛੱਤ ਸੀ ਉਹੀ ਡਿੱਗ ਗਈ। ਹੁਣ ਇਹ ਬਿਨਾਂ ਛੱਤ ਤੋਂ ਰਹਿ ਰਹੇ ਨੇ, ਕੁਝ ਤਰਪਾਲ ਪਾ ਕੇ। ਸੋ ਆਓ ਆਪਾਂ ਇਸ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ ਅਤੇ ਜੋ ਇਸ ਪਿੰਡ ਦੇ ਸਰਪੰਚ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੇ ਆਓ ਫਿਰ ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ A DHIMAN CHANNEL ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅਹ ਕੀ ਨਾਮ ਤੁਹਾਡਾ?
ਮਨਜੀਤ ਕੌਰ ਜੀ।
ਪਿੰਡ ਕਿਹੜਾ ਹੈ?
ਚਿੰਤਗੜ੍ਹ ਜੀ।
ਅਹ ਕੀ ਹੋਇਆ ਇਹ?
ਮੀਂਹ ਵਿੱਚ ਗਿਰ ਗਿਆ ਜੀ ਮਕਾਨ।
ਮੀਂਹ ਚ ਮਕਾਨ ਗਿਰ ਗਿਆ।
ਹਾਂਜੀ।
ਅੱਛਾ ਜੀ, ਕਿੰਨਾ ਕੁ ਬਣਿਆ ਹੋਇਆ ਸੀ?
ਹੈਗੇ ਤੇ ਪੰਜ ਛੇ ਖਾਨ।
ਅੱਛਾ ਜੀ।
ਹਾਂਜੀ।
ਨੁਕਸਾਨ ਕਿੰਨਾ ਕੁ ਹੋ ਗਿਆ?
ਖਾਸਾ ਹੋ ਗਿਆ ਜੀ ਨੁ- ਨੁਕਸਾਨ ਤਾਂ।
ਹਾਂਜੀ।
ਹਾਂਜੀ।
ਹੁਣ ਕੀ ਕਹਿੰਦੇ ਆ, ਕੀ ਮੰਗ ਹੈ?
ਬਸ ਬਣ ਜਵੇ ਮਕਾਨ ਸਾਡਾ।
ਜੀ, ਧੰਨਵਾਦ।
ਧੰਨਵਾਦ।
ਕੀ ਨਾਮ ਹੈ ਜੀ ਆਪਣਾ?
ਈਸ਼ਵਰਨਾਥ ਜੀ।
ਪਿੰਡ ਕਿਹੜਾ ਹੈ ਤੁਹਾਡਾ ਇਹ?
ਚਿੰਤਗੜ੍ਹ।
ਚਿੰਤਗੜ੍ਹ। ਇਹ ਕੀ ਵਾਕਾ ਹੋਇਆ ਹੈ, ਕਿਵੇਂ ਹੋਇਆ ਜਿਹੜਾ ਮਕਾਨ ਗਿਰਿਆ ਤੁਹਾਡਾ?
ਆ ਜਿਹੜਾ ਪਿੱਛੇ ਹਫਤੇ ਪਹਿਲਾਂ ਹੀ ਮੀਂਹ ਨਹੀਂ ਪਿਆ ਜੀ ਸਰ, ਉਹਦੇ ਵਿੱਚ ਗਿਰ ਗਿਆ ਜੀ ਇਹ ਸਾਰੇ ਪਿੱਛੇ ਵਾਲਾ ਜੀ।
ਹਾਂ, ਅੱਛਾ।
ਤੇ
ਬਹੁਤ ਨੁਕਸਾਨ ਹੋ ਗਿਆ ਜੀ ਸਾਡਾ, ਸਾਰਾ ਕੁਝ ਫੁੱਟ ਗਿਆ ਜੀ। ਟੀ ਵੀ ਆ, ਫਰਿੱਜ ਪਿਆ ਜੀ, ਸਾਰਾ ਕੁਛ, ਸਾਰਾ ਹੀ ਨੁਕਸਾਨ ਹੋ ਗਿਆ ਜੀ। ਪਿੱਛੇ ਬੈੱਡ ਬੁੱਡ ਵੀ ਟੁੱਟ ਗਏ ਜੀ।
ਅੱਛਾ, ਤੇ ਜਗ੍ਹਾ ਕਿੰਨੀ ਕੁ ਹੈ ਤੁਹਾਡੀ ਇਹ?
ਜਗ੍ਹਾ ਹੈਗੀ ਹੈ ਜੀ ਚਾਰ ਕੁ ਵਿਸਵੇ ਹੈਗੀ ਹੈ ਜੀ।
ਚਾਰ ਵਿਸਵੇ, ਜਾਣੀ ਅੱਧੀ ਛੱਤੀ ਹੋਈ ਸੀ ਜਿਹੜੀ ਗਿਰ ਗਈ।
ਹਾਂਜੀ ਹਾਂਜੀ ਹਾਂਜੀ।
ਸੋ ਕਿਸੇ ਪ੍ਰਸ਼ਾਸਨ ਕੋਲ ਮੰਗ ਕੀਤੀ ਹੈ ਕੋਈ, ਮਤਲਬ ਗਏ ਆ ਕਿਸੇ ਕੋਲ ਤੁਸੀਂ?
ਦੋਸਤ ਨੇ ਜੀ ਫੋਨ ਕਰਿਆ ਤਾ ਇੱਕ ਬੰਦੇ ਨੂੰ, ਉਹ ਕਹਿੰਦੇ ਵੀ ਅਸੀਂ ਆ ਕੇ ਜਾਊਂਗੇ ਗੇੜਾ ਮਾਰ, ਮੁੜ ਕੇ ਕੋਈ ਆਇਆ ਨਹੀਂ ਜੀ, ਕਿਸੇ ਨੇ ਖਬਰਸਾਰ ਨਹੀਂ ਲਈ ਸਾਡੀ।
ਅੱਛਾ,
ਬਸ ਇੱਦਾਂ ਹੀ ਹੈ ਜੀ, ਹੁਣ ਦਿਹਾੜੀ ਦੂੜੀ ਲੱਗਦੀ ਹੈ ਜੀ, ਕਦੇ ਲੱਗਦੀ ਹੈ ਕਦੇ ਨਹੀਂ ਲੱਗਦੀ, ਬਸ ਆਪਣਾ ਘਰ ਦਾ ਖਰਚਾ ਚਲਾਈ ਜਾਂਦੇ। ਤਾਂ ਹੀ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ ਅਸੀਂ ਵੀ ਸਾਡੀ ਹੈਲਪ ਕੀਤੀ ਜਾਵੇ।
ਹਾਂ, ਸਰਪੰਚ ਨਾਲ ਗੱਲ ਕਰੀ?
ਸਰਪੰਚ ਨਾਲ ਗੱਲ ਕਰੀ ਤੀ, ਉਹ ਕਹਿੰਦੇ ਵੀ ਤੁਸੀਂ ਮੀਡੀਆ ਵਾਲਿਆਂ ਨੂੰ ਬੁਲਾ ਕੇ ਇੱਕ ਵਾਰੀ ਦਿਖਾ ਦਿਓ ਅਤੇ ਵੀ ਫਿਰ ਅਸੀਂ ਰਿਪੋਰਟ ਕਰ ਦਾਂਗੇ ਅੱਗੇ।
ਓਕੇ, ਹਾਂਜੀ ਹਾਂਜੀ।
ਉਹਨਾਂ ਨਾਲ ਗੱਲ ਹੋ ਲਈ ਤੀ।
ਤੇ ਇਹ ਕਿ ਕਿੰਨਾ ਕੁ ਸੀਗਾ ਇਹ ਛੱਤਿਆ ਹੋਇਆ ਤੁਹਾਡਾ ਜਿਹੜਾ?
ਹੈਗੇ ਤੇ ਜੀ ਆਹ ਚਾਰ ਪੰਜ ਖਾਣ, ਪਿੱਛੇ ਵਾਲਾ ਸਾਰੇ ਹੀ ਛੱਤਿਆ ਵਾ ਤਾ ਜੀ, ਬਾਕੀ ਆਹ ਹਲੇ ਛੱਤਣੇ ਵਾਲਾ ਜੀ।
ਅੱਛਾ ਜੀ, ਹੁਣ ਤਰਪਾਲ ਪਾ ਕੇ ਗੁਜ਼ਾਰਾ ਕਰ ਰਹੇ ਹੋ?
ਹਾਂਜੀ, ਤਰਪਾਲ ਪਾਈ ਹੋਈ ਹੈ ਸਰ।
ਅੱਛਾ ਜੀ, ਤੁਹਾਡਾ ਕੀ ਨਾਂ ਹੈ ਜੀ?
ਰਣਜੀਤ ਕੌਰ ਹੈ ਜੀ।
ਜੀ। ਸੋ ਕੀ ਕਹੋਗੇ ਤੁਹਾਡਾ ਇਹ ਜਿਹੜਾ ਨੁਕਸਾਨ ਹੋਇਆ?
ਨੁਕਸਾਨ ਜੀ ਐਂ ਕਹਿੰਦੇ ਵੀ ਮਦਦ ਥੋੜ੍ਹੀ ਬਹੁਤ ਸਾਨੂੰ ਲਾ ਦੇਵੇ ਜੀ।
ਹਾਂਜੀ।
ਛੋਟਾ ਜਿਹਾ ਨਿਆਣਾ ਠੰਡ 'ਚ ਰੁਲਦਾ ਫਿਰਦਾ ਜੀ।
ਅੱਛਾ ਜੀ, ਬੱਚਾ ਛੋਟਾ ਜਿਹਾ।
ਹਾਂਜੀ ਹਾਂ, ਸਮਾਨ ਵੀ ਸਾਡਾ ਬਹੁਤ ਖਰਾਬ ਹੋ ਗਿਆ ਜੀ।
ਜੀ ਹਾਂਜੀ, ਠੰਡ ਦਾ ਮੌਸਮ ਆ ਗਿਆ ਹੁਣ।
ਹਾਂਜੀ ਹਾਂ, ਬਾਹਰ ਬੈਠ ਕੇ ਹੀ ਕੱਢਦੇ ਜੀ ਮੀਂਹ 'ਚ, ਸਾਰਾ ਮੀਂਹ ਅਸੀਂ ਬਾਹਰ ਬੈਠ ਕੇ ਕੱਢਿਆ ਜੀ, ਛੋਟੇ ਜਿਹੇ ਬੱਚੇ ਨੂੰ ਲੈ ਕੇ।
ਜੀ। ਅੱਛਾ ਜੀ, ਹੁਣ ਕੀ ਕਹਿਣਾ ਤੁਹਾਡਾ ਫਿਰ?
ਸਰਕਾਰ ਵੱਲੋਂ ਇਹੀ ਮੰਗ ਹੈ ਜੀ, ਬਸ ਸਾਡੀ ਹੈਲਪ ਕੀਤੀ ਜਾਵੇ, ਗਰੀਬ ਬੰਦੇ ਆ ਜੀ, ਦਿਹਾੜੀ ਦੁੱਪੇ ਵਾਲੇ ਆ ਜੀ।
ਜੀ। ਸੋ ਕੋਈ ਸੱਟ ਸੁੱਟ ਤਾਂ ਨਹੀਂ ਵੱਜੀ ਜਦੋਂ ਮਤਲਬ ਕਿ ਗਿਰਿਆ, ਤੁਸੀਂ ਕਿੱਥੇ ਸੀਗੇ?
ਸਰ ਮੈਂ ਦਿਹਾੜੀ 'ਤੇ ਗਿਆ ਹੋਇਆ, ਮੇਰੇ ਮਿਸਿਜ ਵੀ ਦੇ ਕੰਮ ਕਰਨ ਜਾਂਦੇ ਇੱਥੇ ਪਿੰਡ 'ਚ, ਅਤੇ ਮੇਰੀ ਮਾਤਾ ਬਾਹਰ ਸੀਗੀ ਜੀ, ਪਿੱਛੇ ਤੋਂ ਗਿਰ ਗਿਆ ਜੀ।
ਅੱਛਾ ਜੀ,
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਸਰ, ਬਚਾਅ ਹੋ ਗਿਆ ਜੀ।
ਹਾਂ,
ਜੇ ਰਾਤ ਬਰਾਤ ਗਿਰ ਜਾਂਦਾ ਸਰ, ਸਾਡੇ ਤਾਂ ਉੱਪਰ ਹੀ ਗਿਰ ਜਾਣਾ ਸੀ ਇਹ।
ਉੱਪਰ ਗਿਰ ਜਾਣਾ ਸੀ ਬਿਲਕੁਲ। ਸੋ ਬੱਚਾ ਕਿੱਥੇ ਹੈ?
ਬੱਚਾ ਪੜ੍ਹਨ ਜਾਂਦਾ ਜੀ, ਟਿਊਸ਼ਨ ਗਿਆ ਵਾ ਜੀ।
ਪੜ੍ਹਨ ਜਾਂਦਾ। ਠੀਕ,
ਸਾਡੀ ਤਾਂ ਇਹੀ ਬੇਨਤੀ ਹੈ ਜੀ ਸਾਡੀ ਪ੍ਰਸ਼ਾਸਨ ਨੂੰ ਵੀ ਸਾਡੀ ਹੈਲਪ ਕਰੀ ਜਾਵੇ, ਜਾਂ ਕੋਈ ਹੋਰ ਵੀ ਕਰਨ ਵਾਲਾ ਹੋਵੇ ਤਾਂ ਉਹ ਵੀ ਸਾਡੀ ਹੈਲਪ ਕਰ ਸਕਦਾ ਜੀ ਗਰੀਬ ਬੰਦਿਆਂ ਦੀ।
ਓਕੇ। ਜਿਸ ਤਰ੍ਹਾਂ ਕਿਸੇ ਹੋਰ ਨੇ ਹੈਲਪ ਕਰਨੀ ਹੈ, ਉਹਦੇ ਲਈ ਤੁਹਾਡਾ ਕੋਈ ਨੰਬਰ ਵਗੈਰਾ, ਕੋਈ ਫੋਨ ਨੰਬਰ ਤੁਹਾਡੇ ਮਕਾਨ ਦੀ ਜੇ ਕਿਸੇ ਨੇ ਹੈਲਪ ਕਰਨੀ ਹੋਵੇ?
ਨੰਬਰ ਹੈਗਾ ਜੀ ਅਠਾਸੀ ਸੱਤ ਸੌ ਬਾਈ ਚੁਰਾਸੀ ਸੱਤ ਸੌ ਉੱਨੀ ਜੀ।
ਦੁਬਾਰਾ ਬੋਲ ਦਿਓ
ਅਠਾਸੀ ਸੱਤ ਸੌ ਬਾਈ ਚੁਰਾਸੀ ਸੱਤ ਸੌ ਉੱਨੀ ਇਹ ਨੰਬਰ ਹੈ।
ਜੀ। ਪਿੰਡ ਜੀ, ਠੀਕ ਹੈ।
ਪਿੰਡ ਚਿੰਤਗੜ੍ਹ ਹੈ ਜੀ।
ਸੋ ਤੁਹਾਡਾ ਅਕਾਊਂਟ ਵੀ ਖੁੱਲ੍ਹਿਆ ਹੁਣ?
ਹਾਂਜੀ, ਅਕਾਊਂਟ ਵੀ ਹੈਗਾ ਜੀ।
ਓਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਅਮਰਜੀਤ ਕੌਰ।
ਜੀ। ਸੋ ਪਿੰਡ ਚਿੰਤਗੜ੍ਹ ਦੇ ਵਿੱਚ ਆਪਾਂ ਖੜ੍ਹੇ ਹਾਂ, ਤੁਸੀਂ ਪਿੰਡ ਚਿੰਤਗੜ੍ਹ ਦੇ ਸਰਪੰਚ ਹੋ।
ਹਾਂਜੀ।
ਹਾਂਜੀ। ਸੋ ਇਹਨਾਂ ਦਾ ਮਤਲਬ ਕਿ ਮਕਾਨ ਗਿਰ ਗਿਆ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਹਾਂਜੀ। ਤੁਸੀਂ ਇਹ ਗਰੀਬ ਪਰਿਵਾਰ ਹੈ ਜੀ, ਇਹਨਾਂ ਦੀ ਕੁਛ ਨਾ ਕੁਛ ਮਦਦ ਹੋਣੀ ਚਾਹੀਦੀ ਹੈ। ਬਾਹਰ ਸੀਗੇ ਜੇ ਸੁੱਤੇ ਪਏ ਹੁੰਦੇ, ਇਹਨਾਂ ਦੀ ਜਾਨ ਦਾ ਵੀ ਨੁਕਸਾਨ ਹੋ ਸਕਦਾ ਸੀ।
ਜੀ
ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੀ ਜਾਵੇ। ਪ੍ਰਸ਼ਾਸਨ ਵੱਲੋਂ ਵੀ ਇਹਨਾਂ ਨੂੰ ਬਣਦਾ ਹੱਕ ਦਿੱਤਾ ਜਾਊਗਾ।
ਜੀ
ਇਹ ਬਹੁਤ ਗਰੀਬ ਪਰਿਵਾਰ ਹੈ ਜੀ। ਕੋਈ ਹੋਰ ਵੀ ਦਾਨੀ ਸੱਜਣ ਕੋਈ ਇਹਨਾਂ ਦੀ ਮਦਦ ਕ ਕਰਨਾ ਚਾਹੁੰਦਾ ਤਾਂ ਕਰ ਸਕਦਾ ਹੈ।
ਜੀ।
ਧੰਨਵਾਦ ਜੀ।